ਹੈਲੋ, ਹਾਂਜੀ ਹਾਂਜੀ, ਬੋਲੋ ਜੀ।
ਪਛਾਣ ਲਿਆ ਭਾਜੀ? ਮੈਂ ਕਿਹਾ ਬਾਹਰੋਂ ਫੋਨ ਲਾਇਆ ਕੈਨੇਡਾ ਤੋਂ, ਜਮਾਂ ਹੀ ਭੁੱਲ ਗਿਆ ਅੱਜ।
ਹਾਂ ਜੀਤੇ ਬਾਈ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ, ਸਿਹਤਾਂ ਤਬੀਅਤਾਂ, ਪਰਿਵਾਰ ਸਭ ਵਧੀਆ?
ਸਭ ਵਧੀਆ, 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 ਵਧੀਆ ਬਾਈ, ਵਧੀਆ। ਹੋਰ ਸੁਣਾਓ ਨਵੀਂ ਤਾਜ਼ੀ ਕਿੱਦਾਂ?
ਬਸ ਕੋਈ, ਤੁਸੀਂ ਦੱਸੋ ਕੋਈ ਨਵੀਂ ਤਾਜ਼ੀ ਹੈਗੀ ਤੇ।
ਸਭ ਵਧੀਆ, ਵਧੀਆ। ਹੋਰ ਕਿਵੇਂ ਚੱਲ ਰਿਹਾ ਟਰਾਲਾ ਤੇਰਾ?
ਬਸ ਮੈਂ ਕਿਹਾ ਵੀਰ ਹੋਣੀਂ ਯਾਦ ਹੀ ਨਹੀਂ, ਆਪਾਂ ਹੀ ਯਾਦ ਕਰ ਲਈ ਕਾਲ ਕਰਕੇ।
ਨਹੀਂ, ਸਹੀ ਆ, ਸਹੀ ਆ, ਸਹੀ ਆ ਭਰਾ ਜੀ। ਉਹ ਏਦਾਂ ਨਾ ਮੇਰੇ ਤੋਂ ਨੰਬਰ ਨਿਕਲ ਗਿਆ ਸੀਗਾ, ਮੈਂ ਤਾਂ ਆਵਾਜ਼ ਪਛਾਣ ਲਈ।
ਅੱਛਾ ਅੱਛਾ, ਹੋਰ ਘਰ ਹੀ ਹੋ?
ਨਹੀਂ, ਮੈਂ ਵੀ ਬਸ ਬਾਹਰ ਹੀ ਸੀਗਾ।
ਕਿੱਥੇ ਬਾਹਰ?
ਮੈਂ ਸੀਗਾ ਲੁਧਿਆਣੇ।
ਹਾਂਜੀ?
ਲੁਧਿਆਣੇ ਸੀ, ਲੁਧਿਆਣੇ।
ਕਿੱਥੇ ਭਾਜੀ?
ਲੁਧਿਆਣੇ, ਲੁਧਿਆਣੇ। ਹੈਲੋ।
ਹੈਲੋ।
ਹਾਂਜੀ ਹਾਂਜੀ, ਲੁਧਿਆਣੇ ਸੀ, ਲੁਧਿਆਣੇ।
ਅੱਛਾ, ਲੁਧਿਆਣੇ। ਖੈਰ ਨਾਲ ਗਏ ਵੀਰ ਜੀ?
ਬਸ ਕੁਛ ਵੀ ਨਹੀਂ, ਉਹ ਪ੍ਰੈਸ ਜਿਹੀ ਲੈਣੀ ਸੀ ਇੱਕ, ਉਹ ਲੈਣ ਆਏ ਸੀ ਵੱਡੀ। ਹੋਰ ਸੁਣਾਓ?
ਅੱਛਾ ਅੱਛਾ, ਹੋਰ ਕੋਈ ਆਪਣੇ ਲਾਇਕ, ਬਸ ਹੋਰ ਕੋਈ ਆਪਣੇ ਲਾਇਕ ਸੇਵਾ?
ਬਸ ਬਸ, ਕੋਈ ਸੇਵਾ ਨਹੀਂ, ਕੋਈ ਸੇਵਾ ਨਹੀਂ, ਕਿਰਪਾ ਬਾਬੇ ਨਾਨਕ ਦੀ।
ਚਲੋ, ਕਿਰਪਾ ਹੀ ਬਣੀ ਰਵੇ ਵੀਰ। ਹੋਰ ਕੋਈ ਆਪਣੇ ਲਾਇਕ ਕੋਈ ਸੇਵਾ ਹੈ ਤੇ ਦੱਸੋ।
ਨਹੀਂ, ਨਹੀਂ।
ਕੋਈ ਜ਼ਰੂਰਤ ਹੈ ਤੇ ਆਪਣੇ ਲਾਇਕ।
ਨਹੀਂ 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 ਨਹੀਂ, ਕੋਈ ਸੇਵਾ ਨਹੀਂ, ਕੋਈ ਸੇਵਾ ਨਹੀਂ।
ਚਲੋ, ਫੋਨ ਮੈਂ ਤਾਂ ਲਾਇਆ ਵੀਰ, ਹੁਣ ਛੋਟੀ ਜਿਹੀ ਇੱਕ ਜ਼ਿੰਮੇਵਾਰੀ ਦੇਣੀ ਹੈਗੀ ਅੱਜ।
ਹਾਂਜੀ।
ਆਪਾਂ ਨਾ ਪਲਾਟ ਤੇ ਸੌਦਾ ਕੀਤਾ ਲੁਧਿਆਣੇ ਮਾਡਲ ਟਾਊਨ 'ਚ, ਤੇ ਮੈਂ ਪੈਸੇ ਭੇਜਣੇ ਤੁਹਾਡੇ ਖਾਤੇ 'ਚ। ਆਪਣਾ ਖਾਤਾ ਕਿਹੜੇ ਬੈਂਕ ਚੱਲ ਰਿਹਾ ਹੈਗਾ?
ਖਾਤੇ ਮੇਰੇ ਸੀਜ਼ ਹੋ ਗਏ, ਸੀਜ਼ ਕਰ ਦਿੱਤੇ ਉਹ ਆ।
ਕਿਉਂ?
ਉਹ ਹੋ ਗਿਆ ਸੀ, ਇੱਕ ਪੰਗਾ ਜਿਹਾ ਹੋ ਗਿਆ ਸੀਗਾ।
ਫੇਰ ਕੋਈ ਫੈਮਿਲੀ ਪਰਿਵਾਰ ਦਾ ਤੇ ਚੱਲਦਾ ਹੋਣਾ ਵੀ।
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ, ਸਾਰੇ ਹੀ ਖਾਤੇ ਸੀਜ਼ ਕਰਤੇ ਸਾਰੇ ਹੀ। ਇੱਕ ਹੈਗਾ ਮੇਰੇ ਯਾਰ ਦੋਸਤ ਦਾ ਖਾਤਾ। ਪੈਸੇ ਪੂਸੇ ਪਾਉਣੇ ਆ?
ਅੱਛਾ, ਹਾਂਜੀ ਹਾਂਜੀ।
ਪੈਸੇ ਪਾਉਣੇ ਆ, ਕੋਈ ਨਹੀਂ, ਕੋਈ ਨਹੀਂ, ਫਿਰ ਦੁਪਹਿਰ ਨੂੰ ਦਿੰਨੇ ਆ ਤੁਹਾਨੂੰ ਖਾਤਾ।
ਚਲੋ ਠੀਕ।
ਠੀਕ ਆ, ਠੀਕ ਆ, ਓਕੇ, ਓਕੇ, ਓਕੇ। ਬਾਈ ਜੀ, ਆਹ ਕੋਈ ਜਾਣ ਪਛਾਣ ਨਹੀਂ, ਕੁਝ ਨਹੀਂ, ਫਰਾਡ ਕਾਲ ਦੇਖ ਲਓ, ਇਹਨੂੰ ਕਹਿੰਦੇ ਫਰਾਡ ਕਾਲ। ਮੈਂ ਤਾਂ ਹੀ ਨਾਲੋਂ ਨਾਲ ਵੀਡੀਓ ਬਣਾਈ ਹੈ। ਬੰਦਾ ਕੋਈ ਮੇਰੀ ਜਾਣ ਪਛਾਣ ਦਾ ਨਹੀਂ, ਕੁਝ ਨਹੀਂ ਉਹ। ਉਦਾਂ ਹੀ ਮੈਂ ਕੈਨੇਡਾ ਤੋਂ ਬੋਲਦਾ, ਮੈਂ ਉਦਾਂ ਹੀ ਕਹਿ ਤਾ, ਜੀਤਾ, ਜੀਤੇ ਕੀ ਹਾਲ ਹੈ, ਠੀਕ ਹੈ। ਕੋਈ ਜੀਤਾ ਨਹੀਂ ਮੇਰਾ ਦੋਸਤ, ਕੋਈ ਕੁਝ ਨਹੀਂ, ਕੋਈ ਮਤਲਬ ਹੀ ਨਹੀਂ ਮੈਨੂੰ, ਕੋਈ ਇਦਾਂ ਦਾ ਹੈ ਹੀ ਨਹੀਂ ਬੰਦਾ ਆਪਣਾ। ਤੇ ਬਾਈ ਜੀ, ਹੁਣ ਇਹਨੇ ਮੈਨੂੰ ਕਹਿਣਾ ਪਲਾਟ ਲੈਣਾ ਵਾ ਯਾਰ, ਪੈਸੇ ਪਾਉਣੇ ਆ, ਹੈ ਨਾ, ਖਾਤਾ ਦੇ। ਮੈਂ ਇਧਰੋਂ ਖਾਤਾ ਦੇਣਾ, ਫੇਰ ਇਹਨੇ ਕਹਿਣਾ OTP ਆਇਆ ਹੋਣਾ ਯਾਰ ਤੈਨੂੰ, OTP ਮੇਰਾ ਲੈ ਕੇ ਮੇਰਾ ਖਾਤਾ ਬਾਸ਼। ਇਹ ਹੁੰਦਾ ਈ ਧੋਖਾ, ਐਦਾਂ ਚੱਲਦਾ ਈ ਧੋਖਾ। ਧਿਆਨ ਦੇ ਨਾਲ ਵੀਡੀਓ ਨੂੰ ਦੇਖ ਲਓ, ਬਚੋ ਇਦਾਂ ਦੇ ਫਰੋਡੀਆਂ ਤੋਂ, ਬਚੋ, ਚੋਰਾਂ ਤੋਂ ਬਚੋ, ਇਦਾਂ ਦਿਆਂ ਤੋਂ। ਲੁੱਟੇ ਜਾਓਗੇ, ਪੱਟੇ ਜਾਓਗੇ, ਰੱਟੇ ਜਾਓਗੇ, ਕੋਈ ਫਾਇਦਾ ਨਹੀਂ ਹੋਣਾ।
ਤੇ ਕਾਲ ਵੀ ਆ ਦੇਖੋ, +46 ਤੋਂ ਆਈ ਆ, +46 72 64 16 596। ਇਹਨੂੰ ਪੁੱਛੇ 546 +46 ਕਿਹੜਾ ਕੈਨੇਡਾ ਦਾ ਨੰਬਰ ਆ ਓਏ, ਹੈਂ?